15 ਸਾਲ ਪਹਿਲਾਂ ਮੇਰੇ ਬੱਚੇ ਦੋਵੇਂ ਕੋਮਾ 'ਚ ਚਲੇ ਗਏ ਸੀ।
ਦੱਸ ਸਕਦੇ ਹੋ ਕਿ ਕਿਸ ਕਾਰਨ ਗਏ ਸੀ, ਕੀ ਹੋਇਆ ਸੀ ਉਹਨਾਂ ਨੂੰ?
ਪਤਾ ਨਹੀਂ, ਵੈਸੇ ਸਾਰਿਆਂ ਦੇ ਕਹਿਣ ਤੇ ਇਹ ਸੀਗਾ ਵੀ ਉਹਨਾਂ ਨੇ ਬੇਸਨ ਖਾਧਾ ਸੀਗਾ ਬਾਜ਼ਾਰ ਤੋਂ ਲਿਆਣ ਕੇ ਤੇ ਉਹਦੇ ਨਾਲ ਉਹ ਕੋਮਾ 'ਚ ਚਲੇ ਗਏ ਸੀਗੇ। ਤੇ ਉੱਥੇ ਮੇਰੇ ਬੱਚੇ ਜਿਹੜੇ ਸੀ, ਇੱਕ ਦਾ 5% ਸਾਹ ਹੈਗਾ ਸੀ, ਇੱਕ ਬਿਲਕੁਲ ਡੈੱਡ ਸੀ। ਤੇ ਅਸੀਂ ਇੱਥੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਏ, ਇੱਥੇ ਸ਼ਰਦਾਈ ਦਾ ਪ੍ਰਸ਼ਾਦ ਜਿਹੜਾ ਉਹ ਦੇਗ ਚੜ੍ਹਾਈ ਤੇ ਜੋਤਾਂ ਵਿੱਚ ਘਿਓ ਪਾਇਆ। ਫਿਰ ਮੇਰੇ ਮਨ 'ਚ ਆਇਆ ਕਿ ਜੇ ਮੈਨੂੰ ਉੱਥੋਂ ਨਿਸ਼ਾਨ ਸਾਹਿਬ ਤੋਂ ਇੱਕ ਮੈਨੂੰ ਸਰੋਪਾ ਸਾਹਿਬ ਮਿਲ ਗਿਆ, ਫਿਰ ਮੇਰੇ ਬੱਚੇ ਠੀਕ ਹੋ ਜਾਣਾ। ਤੇ ਜਦੋਂ ਮੈਂ ਉੱਥੇ ਪਹੁੰਚੀ ਤੇ ਜਿਹੜੇ ਚੋਲਾ ਸਾਹਿਬ ਉਹਨਾਂ ਨੇ ਚੇਂਜ ਕਰ ਲਿਆ ਸੀਗਾ ਤੇ ਸਰੋਪੇ ਸਾਰੇ ਵੰਡੇ ਗਏ ਸੀ। ਮੈਂ ਫਿਰ ਵੀ ਮਹਾਰਾਜ ਅੱਗੇ ਝੋਲੀ ਕਰਕੇ ਮੈਂ ਕਿਹਾ, ਬਾਬਾ ਜੀ, ਜੇ ਤੁਸੀਂ ਮੈਨੂੰ ਸਰੋਪਾ ਨਾ ਦਿੱਤਾ ਤੇ ਮੇਰੇ ਵੀਰ ਨੇ ਬਚਣਾ ਨਹੀਂ। ਉਹਨਾਂ ਨੇ ਮੈਨੂੰ ਆਪਣਾ ਕਮਰ ਕੱਸਾ ਖੋਲ੍ਹ ਕੇ ਮੇਰੀ ਝੋਲੀ 'ਚ ਪਾ ਦਿੱਤਾ। ਮੈਨੂੰ ਪੂਰਾ ਯਕੀਨ ਹੋ ਗਿਆ ਵੀ ਮੇਰੇ ਬੱਚੇ ਨੂੰ ਹੁਣ ਕੁਝ ਨਹੀਂ ਹੁੰਦਾ।
ਹੁਣ ਤੰਦਰੁਸਤ ਹੈ ਤੁਹਾਡੇ ਬੱਚੇ?
ਹੁਣ ਮੇਰੇ ਬੱਚੇ ਬਾਹਰ ਗਏ ਆ।
ਕਿਹੜੀ ਕੰਟਰੀ ਗਏ?
ਇੱਕ ਆਰਮੀ 'ਚ ਆ, ਇੱਕ ਨਿਊਜ਼ੀਲੈਂਡ ਆ।